ਜਿਸ ਤਰੀਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਅਵਲ ਅੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜੁਗ ਉਪਜਿਆ ਕੌਣ ਭਲੇ ਕੋ ਮੰਦੇ। ਆਪਾਂ ਮਾਨਵਤਾਵਾਦੀ ਸੋਚ ਲੈ ਕੇ ਆਪਾਂ ਸਾਰੀ ਕੌਮ ਨੂੰ ਜਾਤ ਪਾਤ ਚੋਂ ਕੱਢੀਏ। ਅੱਜ ਪਤਾ ਕੀ ਕਹਿੰਦੇ ਆ? ਪਹਿਲੇ ਪਾਤਸ਼ਾਹ ਆਏ ਸੀ ਗੁਰੂ ਨਾਨਕ ਪਾਤਸ਼ਾਹ, ਉਹਨਾਂ ਨੇ ਬਾਬਰ ਨੂੰ ਜਾਬਰ ਕਿਹਾ, ਜੇਲ੍ਹ 'ਚ ਗਏ, ਚੱਕੀ ਪਿਸੀ। ਦੂਜੇ ਪਾਤਸ਼ਾਹ ਨੇ ਗੁਰਮੁਖੀ ਲਿਪੀ ਦਿੱਤੀ। ਤੀਜੇ ਪਾਤਸ਼ਾਹ ਨੇ ਸਾਨੂੰ ਸੰਗਤ ਪੰਗਤ ਦਿੱਤੀ। ਚੌਥੇ ਪਾਤਸ਼ਾਹ ਨੇ ਹਰਮੰਦਰ ਸਾਹਿਬ ਦਿੱਤਾ। ਪੰਜਵੇਂ ਪਾਤਸ਼ਾਹ ਨੇ ਸਾਨੂੰ ਸੋਲਾਂ ਸੌ ਚਾਰ ਚ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਤਾ। ਛੇਵੇਂ ਪਾਤਸ਼ਾਹ ਨੇ ਆ ਮੀਰੀ ਪੀਰੀ ਦਿੱਤੀ। ਗੱਲ ਲੰਬੀ ਹੁੰਦੀ ਹੈ। ਨੌਵੇਂ ਪਾਤਸ਼ਾਹ ਨੇ ਹਿੰਦੂ ਧਰਮ ਨੂੰ ਬਚਾਉਣ ਦੇ ਲਈ ਸਿਰ ਦਿੱਤਾ ਤੇ ਦਸਵੇਂ ਪਾਤਸ਼ਾਹ ਨੇ ਦੋ ਸੌ ਤੀਹ ਸਾਲ ਦੇ ਬਾਅਦ ਅੰਮ੍ਰਿਤ ਛਕਾ ਕੇ ਖਾਲਸਾ ਜਾਤ ਪਾਤ ਚੋਂ ਕੱਢ ਗਿਆ। ਅੱਜ ਪਤਾ ਕੀ ਕਹਿਣਾ? ਇਹ ਮਾਝੇ ਦਾ ਸਿੱਖ ਆ ਗਿਆ, ਇਹ ਮਾਲਵੇ ਦਾ ਸਿੱਖ ਆ, ਇਹ ਨਾਈ ਸਿੱਖ ਆ ਗਿਆ, ਝਿਉਰ ਸਿੱਖ ਆ ਗਿਆ, ਛੀਂਬਾ ਸਿੱਖ ਆ ਗਿਆ, ਅਮਰੀਕਾ ਦਾ ਸਿੱਖ ਹੈ, ਕੈਨੇਡਾ ਦਾ ਸਿੱਖ ਹੈ, ਇਹ ਬਾਹਰਲਾ ਸਿੱਖ ਹੈ, ਇਹ ਅੰਦਰਲਾ ਸਿੱਖ ਹੈ, ਇਹ ਮਜ਼੍ਹਬੀ ਸਿੱਖ ਹੈ। ਜਦੋਂ ਕਿ ਆਪਾਂ ਮਜ਼੍ਹਬੀ ਨੂੰ ਨਫ਼ਰਤ ਕਰੀ ਜਾਂਦੇ ਹਾਂ। ਸਾਰਿਆਂ ਨੂੰ ਕੀ ਹੋਣਾ ਚਾਹੀਦਾ? ਮਜ਼ਹਬ ਪਲੱਸ ਸਿੱਖ, ਇਹ ਦੋ ਸ਼ਬਦਾਂ ਨੂੰ ਜੁੜ ਕੇ ਆ। ਸਾਰਿਆਂ ਨੂੰ ਮਜ਼੍ਹਬੀ ਸਿੱਖ, ਮਜ਼ਹਬ ਦੇ ਪੱਕੇ ਸਿੱਖ ਹੋਣਾ ਚਾਹੀਦਾ ਤੇ ਅੰਮ੍ਰਿਤਧਾਰੀ ਹੋ ਕੇ ਗੁਰੂ ਦੇ ਲੜ ਲਾ ਕੇ ਜਾਤ ਪਾਤ ਚੋਂ ਨਿਕਲ ਜਾਣਾ ਚਾਹੀਦਾ। ਤੇ ਇਹ ਸਾਨੂੰ ਉਪਦੇਸ਼ ਕੀਤਾ ਤੇ ਸਾਰੇ ਚੜ੍ਹਦੀ ਕਲਾ ਰਹੀਏ। ਜਿਸ ਤਰੀਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਅਵਲ ਅੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜੁਗ ਉਪਜਿਆ ਕੌਣ ਭਲੇ ਕੋ ਮੰਦੇ। ਆਪਾਂ ਮਾਨਵਤਾਵਾਦੀ ਸੋਚ ਲੈ ਕੇ ਆਪਾਂ ਸਾਰੀ ਕੌਮ ਨੂੰ ਜਾਤ ਪਾਤ ਚੋਂ ਕੱਢੀਏ। ਅੱਜ ਪਤਾ ਕੀ ਕਹਿੰਦੇ ਆ? ਪਹਿਲੇ ਪਾਤਸ਼ਾਹ ਆਏ ਸੀ ਗੁਰੂ ਨਾਨਕ ਪਾਤਸ਼ਾਹ, ਉਹਨਾਂ ਨੇ ਬਾਬਰ ਨੂੰ ਜਾਬਰ ਕਿਹਾ, ਜੇਲ੍ਹ 'ਚ ਗਏ, ਚੱਕੀ ਪਿਸੀ। ਦੂਜੇ ਪਾਤਸ਼ਾਹ ਨੇ ਗੁਰਮੁਖੀ ਲਿਪੀ ਦਿੱਤੀ। ਤੀਜੇ ਪਾਤਸ਼ਾਹ ਨੇ ਸਾਨੂੰ ਸੰਗਤ ਪੰਗਤ ਦਿੱਤੀ। ਚੌਥੇ ਪਾਤਸ਼ਾਹ ਨੇ ਹਰਮੰਦਰ ਸਾਹਿਬ ਦਿੱਤਾ। ਪੰਜਵੇਂ ਪਾਤਸ਼ਾਹ ਨੇ ਸਾਨੂੰ ਸੋਲਾਂ ਸੌ ਚਾਰ ਚ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਤਾ। ਛੇਵੇਂ ਪਾਤਸ਼ਾਹ ਨੇ ਆ ਮੀਰੀ ਪੀਰੀ ਦਿੱਤੀ। ਗੱਲ ਲੰਬੀ ਹੁੰਦੀ ਹੈ। ਨੌਵੇਂ ਪਾਤਸ਼ਾਹ ਨੇ ਹਿੰਦੂ ਧਰਮ ਨੂੰ ਬਚਾਉਣ ਦੇ ਲਈ ਸਿਰ ਦਿੱਤਾ ਤੇ ਦਸਵੇਂ ਪਾਤਸ਼ਾਹ ਨੇ ਦੋ ਸੌ ਤੀਹ ਸਾਲ ਦੇ ਬਾਅਦ ਅੰਮ੍ਰਿਤ ਛਕਾ ਕੇ ਖਾਲਸਾ ਜਾਤ ਪਾਤ ਚੋਂ ਕੱਢ ਗਿਆ। ਅੱਜ ਪਤਾ ਕੀ ਕਹਿਣਾ? ਇਹ ਮਾਝੇ ਦਾ ਸਿੱਖ ਆ ਗਿਆ, ਇਹ ਮਾਲਵੇ ਦਾ ਸਿੱਖ ਆ, ਇਹ ਨਾਈ ਸਿੱਖ ਆ ਗਿਆ, ਝਿਉਰ ਸਿੱਖ ਆ ਗਿਆ, ਛੀਂਬਾ ਸਿੱਖ ਆ ਗਿਆ, ਅਮਰੀਕਾ ਦਾ ਸਿੱਖ ਹੈ, ਕੈਨੇਡਾ ਦਾ ਸਿੱਖ ਹੈ, ਇਹ ਬਾਹਰਲਾ ਸਿੱਖ ਹੈ, ਇਹ ਅੰਦਰਲਾ ਸਿੱਖ ਹੈ, ਇਹ ਮਜ਼੍ਹਬੀ ਸਿੱਖ ਹੈ। ਜਦੋਂ ਕਿ ਆਪਾਂ ਮਜ਼੍ਹਬੀ ਨੂੰ ਨਫ਼ਰਤ ਕਰੀ ਜਾਂਦੇ ਹਾਂ। ਸਾਰਿਆਂ ਨੂੰ ਕੀ ਹੋਣਾ ਚਾਹੀਦਾ? ਮਜ਼ਹਬ ਪਲੱਸ ਸਿੱਖ, ਇਹ ਦੋ ਸ਼ਬਦਾਂ ਨੂੰ ਜੁੜ ਕੇ ਆ। ਸਾਰਿਆਂ ਨੂੰ ਮੱਜ਼੍ਹਬੀ ਸਿੱਖ, ਮਜ਼ਹਬ ਦੇ ਪੱਕੇ ਸਿੱਖ ਹੋਣਾ ਚਾਹੀਦਾ ਤੇ ਅੰਮ੍ਰਿਤਧਾਰੀ ਹੋ ਕੇ ਗੁਰੂ ਦੇ ਲੜ ਲਾ ਕੇ ਜਾਤ ਪਾਤ ਚੋਂ ਨਿਕਲ ਜਾਣਾ ਚਾਹੀਦਾ। ਤੇ ਇਹ ਸਾਨੂੰ ਉਪਦੇਸ਼ ਕੀਤਾ ਤੇ ਸਾਰੇ ਚੜ੍ਹਦੀ ਕਲਾ ਰਹੀਏ।